ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਗਗਨ ਬਾਈ, ਠੀਕ ਠਾਕ?
ਵਧੀਆ, ਵਧੀਆ ਜੀ, ਵਧੀਆ।
ਚਲੋ, ਕਿੰਨੀਆਂ ਬਾਈ ਜੀ ਅੱਜ ਫਿਰ?
ਅੱਜ ਆਪਣੇ ਕੋਲ ਪੰਜ ਮੱਝਾਂ ਵਾ, ਦੋ ਤੋਕੜਾਂ ਗੱਭਣਾਂ ਝੋਟੀਆਂ, ਦੋ ਤਾਜ਼ੀਆਂ, ਇੱਕ ਆਪਣੇ ਤੋਂ ਵਹਿੜ ਆ ਤੋਕੜ।
ਠੀਕ ਆ।
ਜਿਆਦੀ ਨਸਲ ਵਾਲੀ।
ਚਲੋ।
ਹਾਂਜੀ। ਤੇ ਬਹੁਤ ਚੰਗੀ ਵੱਛੀ ਸੰਦੀਪ ਸਿੰਘ, ਠੰਡੀ ਧੀਰੀ ਪੂਰੀ, ਇੱਧਰ ਵੇਖ।
ਕੱਲੀ ਤੋਕੜ ਹੀ ਆ ਨਾ?
ਤੋਕੜ ਤੋਕੜ ਹੀ ਆ ਲਓ। ਭਾਵੇਂ ਐਂ ਦੀ ਬਹਿ ਕੇ ਚੋ ਲੋ ਤੇ ਭਾਵੇਂ ਆਉਂਦੀ ਚੋ ਲੋ। ਪਰ ਸੰਦੀਪ ਸਿੰਘ, ਨਸਲ ਨੁਸਲ ਬਹੁਤ ਜ਼ਿਆਦੀ।
ਦੁੱਧ ਕਿੰਨਾ?
ਸੰਦੀਪ ਸਿੰਘ, ਸਹੀ ਦੁੱਧ 10 ਕਿਲੋ।
10 ਕਿਲੋ।
ਕੋਈ ਸੀਮਨ ਨਹੀਂ ਜੋ ਲੱਗਾ, ਮੈਂ ਗਲਤ ਗੱਲ ਨਹੀਂ ਕਰਨੀ।
ਅੱਛਾ।
ਕੋਈ ਸੀਮਨ ਨਹੀਂ ਲੱਗਾ, ਦੁੱਧ 10 ਕਿਲੋ ਜੋ, ਠੰਡੀ ਧੀਰੀ ਵੱਛੀ ਆ। ਹਾਂ। ਪਰ ਸੰਦੀਪ ਸਿੰਘ, ਬਰੀਡ ਵੇਖ ਲਾ ਕਿੰਨੀ ਆ।
ਨਸਲ ਦਾ।
ਇਹੋ ਜਿਹੀ ਵੱਛੀ ਜਿੰਨੇ ਦੀ ਅੱਜ ਦੇ ਦੇਣੀ, ਓਦਾਂ ਹੀ ਮਿਲਦੀ ਆ। ਹਾਂ। ਇਹਦੇ ਥੱਲੇ ਪਰ ਦੁੱਧ ਆ 10 ਕਿਲੋ। ਐਨ ਮੂੰਹ ਕਰ। ਲਓ।
ਨਹੀਂ, ਠੀਕ ਆ।
ਹੈ ਨੀ ਨਸਲ?
ਬਹੁਤ ਨਸਲ ਆ।
ਹਾਂ। ਫਾਰਮ ਵਾਲੀ ਵੱਛੀ ਆ।
ਫਾਰਮ ਵਾਲੇ, ਫਾਰਮ ਵਾਲੇ।
ਡਰਦੀ ਥੋੜੇ ਲਾ। ਹਾਂ।
ਆ ਜਾ, ਆ ਜਾ। ਗਗਨ, ਮੁੱਲ ਬਾਈ ਇਹਦਾ?
ਮੁੱਲ ਜਾਇਜ਼ ਬਿਲਕੁਲ ਸੰਦੀਪ ਸਿੰਘ।
ਕਿੰਨਾ?
ਵੱਛੀ ਦੇ ਭਾਵੇਂ ਹੁਣ ਵੀ 35-40 ਦੀ ਵੇਚ ਦੇ।
ਹਾਂ।
ਮੁੱਲ 30, ਹਾਂ ਤੇ ਨਾ 28,000 ਦੀ ਵੱਛੀ।
ਨਹੀਂ, ਠੀਕ ਆ।
ਹਾਂ। ਠੀਕ ਹੈ ਨਾ?
ਠੀਕ ਹੈ।
ਠੰਡੀ ਧੀਰੀ, 10 ਕਿਲੋ ਦੁੱਧ ਆ।
ਹਾਂ।
ਸੰਦੀਪ ਸਿੰਘ, ਔਂਸਰ ਹੀ ਵੱਛੀ ਲੈਣ ਜਾ ਤੇ ਐਡੀ ਨਸਲ ਦੀ 25-30 ਹਜ਼ਾਰ ਦੀ ਔਂਸਰ ਵੱਛੀ ਆ।
ਜਾਇਜ਼ ਹੀ ਹੈਗਾ।
ਫਾਰਮ ਵਾਲੀ ਵਹਿੜ ਆ।
ਨਾ, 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 ਠੀਕ ਆ।
ਇਹ ਚੋਂ ਕੀ ਆਪਾਂ ਲੈ ਲਿਆ? ਦੁੱਧ ਵੀ 10 ਕਿਲੋ ਆ। ਜੇ ਗਾੜੀ ਬਣ ਗਈ ਤੇ ਸੰਦੀਪ ਸਿੰਘ, ਕਿੰਨੇ ਰੁਪਈਆਂ ਦੀ ਵੱਛੀ?
ਨਹੀਂ, ਨਸਲ ਆ, ਨਸਲ ਆ ਪੂਰੀ।
ਨਸਲ ਵਾਲੀ, ਜਾਤ ਵਾਲੀ ਵਹਿੜ ਆ।
ਬਾਕੀ ਭਾਅ ਵੀ ਠੀਕ ਆ।
ਭਾਅ ਸੰਦੀਪ ਸਿੰਘ ਕਿਹਦਾ?
ਹਾਂ, ਬਸ, ਬਸ।
ਔਂਸਰਾਂ ਵੱਛੀਆਂ ਮਿਲਦੀਆਂ 20-20, 25-25 ਹਜ਼ਾਰ ਦੀਆਂ।
ਬਿਲਕੁਲ ਬਾਈ ਜੀ, ਬਿਲਕੁਲ।
ਹਾਂ, ਤੇ ਜਿਹੜਾ ਵੀਰ ਭਰਾ ਲੈ ਗਿਆ ਯਾਦ ਕਰੂ, ਗਾਂ ਗਾਂ 1.5 ਲੱਖ ਦੀ ਬਣ ਜਾਣੀ ਵਹਿੜ।
ਚਲੋ।
ਹਾਂ। ਆ ਮਹੀਂ ਦਾ ਵੀਰ ਬੱਚਾ ਮਰ ਗਿਆ। ਅੱਛਾ। ਪਰ ਐਡੀ ਯਾਰੀ ਠੰਡੀ ਧੀਰੀ ਆ ਨਾ, ਤੇ ਸੰਦੀਪ ਸਿੰਘ, ਕਹਿਣ ਵਾਲੀ ਗੱਲ ਨਹੀਂ ਆ, ਕਹਿਣੋਂ ਡਰ ਕੇ ਨੂੰ ਵੀ। 12-13 ਗੜਵੀਆਂ ਦੁੱਧ ਆ ਮਹੀਂ ਥੱਲੇ, ਲੈ ਇੱਧਰ ਹੀ। ਮੈਂ ਨਾ ਲੱਤ ਨਾ ਲਾਊ ਲੈ। ਐਦਾਂ ਹੀ ਵਿਹੜੇ 'ਚ ਮੰਜਾ ਡਾਹ ਕੇ ਚੋ ਲੋ ਭਾਵੇਂ ਨੂੰ ਲਓ।
ਕਿੰਨੇ ਟਾਈਮ ਨਾਲ ਬੱਚੇ ਮਰੇ ਨੇ ਬਾਈ?
ਸੰਦੀਪ ਸਿੰਘ, ਜਿਹੜੀ ਸਹੀ ਮਹਿੰ ਸੂਈ ਆ ਨਾ, ਪੂਰੇ 1.5 ਮਹੀਨੇ ਦੀ ਸੂਈ ਆ।
ਹਾਂ। ਅੱਛਾ।
ਹਾਂ, 1.5 ਮਹੀਨੇ ਦੀ। ਐਦਾਂ ਹੀ ਮਿਲੂ, ਪਰ ਮਹੀਂ ਦਾ ਬਾਡੀ ਸਟਰਕਚਰ ਵਾਲੇ ਕਿੱਡਾ ਮਹੀਂ।
ਤੋਰੋ ਫਿਰ।
ਹਾਂ, ਵੱਡੀ ਮਹੀਂ ਆ, 12 ਕਿਲੋ ਦੁੱਧ ਆ ਮਹੀਂ ਥੱਲੇ।
ਲੈ ਵੀ ਸ਼ੰਭੂ, ਦਿਖਾ ਦੇ ਕਰਾਂ ਦੀ ਥਾਲੇ ਵਾ, ਵੱਡੀ ਮਹਿੰ ਪੂਰੀ। ਵੇਖ।
ਪੂਰੀ ਵੱਡੀ ਮਹਿੰ, ਲੱਤ ਨਾ ਲਾਊਗੀ।
ਚਵਾ ਪਸਮਾ ਬਿਲਕੁਲ ਵਧੀਆ।
ਇੱਕ ਨੰਬਰ ਆ ਸੰਦੀਪ ਸਿੰਘ, ਧਾਰਾਂ ਮਾਰੀਆਂ ਐ, ਚਵਾ ਪਸਮਾ ਤੇ ਨਹੀਂ। ਵੰਡ ਵੀ ਨਹੀਂ ਸੁੱਟਣ ਦੀ ਲੋੜ ਏਡੀ ਕਰਮਾਂ ਵਾਲੀ। ਸੰਦੀਪ ਸਿੰਘ, ਉਧਰ ਦੀ ਮਹੀਂ ਆ, ਆਪਾਂ ਇਧਰੋਂ ਲਈ ਆ। ਮਹੀਂ ਵੇਖ ਕਿੱਡੀ ਸੰਦੀਪ ਸਿੰਘ।
ਨਹੀਂ, ਵੱਡੀ ਵੱਡੀ ਮਹਿੰ।
ਗੱਡੀ ਦਾ ਇੰਜਣ ਆ ਮਹੀਂ। ਮਹੀਂ ਦਾ ਅੱਜ ਵੀ ਬੱਚਾ ਹੋਵੇ ਤੇ ਮਹੀਂ 1.5 ਲੱਖ ਦੀ ਆ, ਦੋ ਦੇ ਘੇਰੇ ਚ।
ਆਪਾਂ ਹੁਣ ਕਿੰਨੇ ਕਰਨੇ ਆ?
ਆਪਾਂ ਬਿਲਕੁਲ ਜਾਇਜ਼ ਜੀ।
ਹਾਂ।
ਇੱਕ ਵੀਹ ਹਾਂ ਦੇ ਨਾਲ ਇੱਕ 10 ਦੀ ਮਹੀਂ।
1 ਲੱਖ 10 ਹਜ਼ਾਰ।
5000 ਛੋੜ, ਇੱਕ ਪੰਜ ਦੀ ਮਹੀਂ ਦੇਣੀ ਆ।
ਇੱਕ ਪੰਜ ਦੇਣੀ ਆ।
ਉਹ ਚੋਂ ਛੋੜ ਹੀ ਕਰਨੀ ਜੋ। ਹਾਂ।
ਚਲੋ, ਠੀਕ ਆ, ਠੀਕ ਆ, ਠੀਕ ਆ। ਤੇ ਆਹ?
ਆਹ ਝੋਟੀ ਸੂਈ, ਇਹਦੇ ਮਗਰ ਉਹ ਜੋ ਬੱਚਾ।
ਕੱਟਾ।
ਹਾਂ, ਕੱਟਾ। 10 ਕਿਲੋ ਦੁੱਧ ਆ ਸੰਦੀਪ ਸਿੰਘ ਪੱਕਾ, ਵੇਖ ਕੱਟੀ ਕਿੱਦਾਂ ਦੀ ਆ।
ਦਿਖਾ ਦੇ, 10 ਕਿਲੋ ਦੁੱਧ ਆ।
ਹਾਂ। ਚੋਣ ਚਾਣ ਇੱਕ ਨੰਬਰ।
ਇਹ ਦੱਸ ਕੇ ਦੇਣੀ ਆ ਸੰਦੀਪ, ਇਹ ਨਾਲ ਭਾੜਾ ਲੈਂਦੀ ਆ। ਅੱਛਾ। ਵੰਡ ਸੁੱਟ ਕੇ ਬੱਚਾ ਛੱਡੋ।
ਠੀਕ ਆ।
ਜਿਹੜੀ ਗੱਲ ਆ, ਇਹ ਨਹੀਂ ਬਾਅਦ ਚ ਜਾਵੇ ਤੇ ਕੋਈ ਆਖੇ ਪਸਮਨ ਨਹੀਂ ਦੇਈ, ਉਹ ਕਰਦੀ, ਜੇ ਕਰਦੀ। ਵੰਡ ਸੁੱਟ ਕੇ ਬੱਚਾ ਛੱਡੋ। ਹਾਂ।
ਆ ਜਾਓ ਕਰਾ ਦੇ।
10 ਕਿਲੋ ਦੁੱਧ ਪੱਕਾ ਹੋਊਗਾ। ਝੋਟੀ ਬਰੀਕੀ ਵੇਖ ਲਾ ਕਿਦਾਂ ਦੀ ਆ।
ਇਹਦੀ ਫਿਰ ਕੀ ਮਾਰਾ?
ਇਹ ਵੀ ਬਰਾਬਰ ਹੀ ਦੇ ਦਾਂਗੇ ਇਹਦੀ, ਪਰ 10,000 ਛੋਟ ਕਰਾਂਗੇ।
ਇੱਕ ਪੰਜ ਦੀ?
ਨਾ, 95 ਦੀ।
ਅੱਛਾ, 95 ਦੀ।
95 ਦੀ ਦਵਾਂਗੇ।
ਠੀਕ ਆ, ਠੀਕ ਆ।
ਝੋਟੀ ਦੇਣੀ ਨਹੀਂ ਬਾਹਰ ਕਿਸੇ ਨੇ ਸੰਦੀਪ ਸਿੰਘ ਏਦਾਂ ਦੀ।
ਠੀਕ ਆ।
ਹਾਂ।
ਚੱਲ ਅੰਦਰ ਕਰ। ਤੇ ਪਰਲੀ?
ਇੱਕੋ ਮਿੰਟ। ਹਟ।
ਬੰਦ, ਬੰਦ। ਇਹ ਸੂਆ ਕਿੰਨਵਾਂ ਵੀ?
ਕਿਹੜੀ ਸੰਦੀਪ ਸਿੰਘ? ਦੂਜੇ ਸੂਏ ਸੂਣਾ ਝੋਟੀ।
ਗੱਭਣ ਆ?
ਡਰਦੀ ਆ। 3 ਮਹੀਨਿਆਂ ਦੀ ਚੈੱਕ ਪਾਸ ਤੇ 7 ਕਿਲੋ ਦੁੱਧ ਦੀ।
ਅੱਛਾ।
7 ਕਿਲੋ ਦੁੱਧ। ਇੱਧਰ ਵੇਖ, ਪੂਛ ਦਾ ਵੀ ਨਹੀਂ ਵਾਲ ਚਿੱਟਾ। ਇੱਧਰ ਵੇਖ ਲਾ। ਨਸਲ ਵਾਲੀ ਝੋਟੀ, ਥੋੜੀ ਜਿਹੀ ਅੰਦਰੋਂ ਆਈ ਆ ਤਾਂ ਰੰਗ ਬਦਲਿਆ। ਝੋਟੀ ਨੂੰ ਕੈਮਰਾ ਮਾਰਦੇ ਕਿੱਡੀ ਆ।
ਤੋਰੋ।
ਹੈਗੀ ਰੰਗ ਦੀ ਕਿ ਨਹੀਂ?
ਬਹੁਤ ਵੱਡੀ ਆ।
ਉੱਤਰ ਦੀ ਚੈੱਕ ਕਰਾ ਲੈ, ਦੋ ਚੌਂ ਦਿਨਾਂ ਦਾ ਫਰਕ ਨਿਕਲੂ, ਮਹੀਨੇ ਦਾ ਫਰਕ ਨਿਕਲੂ ਝੋਟੀ 'ਚ।
ਹੁਣ ਦੁੱਧ ਕਿੰਨਾ?
7 ਕਿਲੋ ਪੱਕਾ ਦੁੱਧ, ਕਹਿਣ ਨੂੰ ਹੁਣ ਵੀ 9-10 ਕਹਦੇ, ਪਰ 7 ਕਿਲੋ ਦੁੱਧ ਬਾਲਟੀ 'ਚ ਚੋਣ ਵਾਲਾ ਜਿਹੜਾ।
ਪੱਕਾ ਹੀ ਹੈ।
ਹਾਂ। ਝੋਟੀ ਵੇਖ ਸੰਦੀਪ ਸਿਆਂ।
ਠੀਕ ਆ।
ਭੁੱਖਾਂ ਲਹਿੰਦੀਆਂ ਝੋਟੀ ਵੇਖ ਕੇ।
ਠੀਕ ਆ ਫਿਰ।
ਹਾਂ। ਤੀਜਾ ਮਹੀਨਾ ਜਾਣ ਡਿਆ ਇਹਨੂੰ।
ਹੈਂ?
ਤੀਜਾ ਮਹੀਨਾ। ਇੱਧਰ ਇਹ ਵੀ ਨਹੀਂ ਸ਼ੂਕਰ ਪੁਣਾ ਕਰੇ ਲੈ। ਜਾ ਨਸਲਾਂ ਦੇ ਕੰਮ ਆ।
ਬਿਲਕੁਲ। ਧਿਆਨ ਨਾਲ, ਧਿਆਨ ਨਾਲ।
ਡਰਦੀ ਕੈਮਰੇ ਤੋਂ, ਹੋਰ ਨਹੀਂ ਗੱਲ। ਉਹਨਾਂ ਨੇ ਅੰਦਰੋਂ ਨਹੀਂ ਕੱਢਿਆ ਮਾਲ ਸੰਦੀਪ ਸਿਆਂ।
ਇਹਦਾ ਫਿਰ ਮੁੱਲ?
ਝੋਟੀ ਆ ਸੰਦੀਪ ਸਿਆਂ, ਅੱਜ ਵੀ ਹੱਕ ਇੱਕ ਪੰਜ ਦਾ ਹੀ ਇਹਦਾ।
ਹਾਂ।
ਬਿਲਕੁਲ ਜਾਇਜ਼ ਆ।
ਹਾਂ।
95 ਦੀ ਦੇ ਦਾਂਗੇ ਕੱਟੀ।
ਚਲੋ।
5000 ਛੋਟ, ਪੂਰੇ 90 ਦੀ ਦੇਣੀ ਆ।
90,000।
ਹਾਂ।
ਚਲੋ।
ਪਰ ਝੋਟੀ 1.5 ਲੱਖ ਦੀ ਜਿਹੜਾ ਵੀਰ ਲੈ ਜਾਊਗਾ ਨਾ, ਜਿੱਥੇ ਸੂੰਦੀ ਆ, ਡੇਢ ਦੀ ਝੋਟੀ ਮੈਨੂੰ ਵਾਪਸ ਘੱਲ ਦੇ।
ਆਹਾ।
ਇਹ ਸੰਦੀਪ ਸਿੰਘ 3.5 ਮਹੀਨਿਆਂ ਦੀ ਗੱਭਣ ਈ।
ਇਹ ਵੀ ਚੈੱਕ
ਦੁੱਧ ਇਹਦੇ ਥੱਲੇ 8-9 ਕਿਲੋ, ਸੱਤ ਹੀ ਕਰਕੇ ਦੇਣੀ ਆ।
ਠੀਕ ਆ।
ਸਾਢੇ ਤਿੰਨਾਂ ਦੀ, ਚੌਥਾ ਇਹਨੂੰ ਲੱਗਾ ਜੋ।
ਇਹ ਵੀ ਤੋਰ ਫਿਰ। ਹਾਂ। ਲਓ ਵੀ, ਇਹ ਵੀ ਦੇਖੋ ਜਰਾ।
ਬਹੁਤ ਜ਼ਿਆਦਾ ਚੰਗੀ ਮਹੀਂ ਸੰਦੀਪ ਸਿੰਘ, ਦੁੱਧ ਵਾਲੀ ਮਹੀਂ ਆ।
ਹੈਂ?
ਦੁੱਧ ਵਾਲੀ।
ਵਾਕਈ ਦੁੱਧ ਵਾਲੀ ਹੈ ਬਈ।
ਹਾਂ, ਲੇਵਾ ਵੇਖ ਲਾ, ਹੁਣ ਵੀ ਸੱਜਣਾ ਵਾਂਗੂ ਲਈ ਫਿਰਦੀ ਊ।
ਬਸ ਠੀਕ ਆ, ਚੱਲਣ ਦੇ ਫਿਰ।
ਸਾਢੇ ਤਿੰਨਾਂ ਦੀ ਆ, ਪੂਰੀ ਚੈੱਕ ਪਾਸ। ਨਸਲ ਵਾਲੀ ਮਹਿੰ ਆ ਸੰਦੀਪ ਸਿੰਘ, ਐ ਬਿੱਲੀ ਅੱਖ ਆ।
ਇਹਦੀ ਫਿਰ ਕੀ ਮਾਰਾ?
75 ਦੀ ਦੇ ਦਈਏ, 70 ਦੀ।
ਪੰਜ ਹੋਰ।
65,000 ਦੀ ਮਹੀਂ ਦੇਣੀ ਆ, ਉਹ ਚੋਂ ਛੋੜ ਹੀ ਕਰਨੀ ਆ।
ਚਲੋ, ਜਾਣ ਦੋ।
ਇੱਕ ਆ ਜਾ ਮਗਰੋਂ ਤੋਹਫਾ ਵੀ ਵਿਖਾਉਣਾ ਹੋਰ।
ਨੂਰਾ?
ਨਹੀਂ ਨਹੀਂ, ਬੂਰੀ ਨਹੀਂ। ਆ ਵੇ ਇੱਕ ਹੋਰ ਨੂਰਾ।
ਅੱਛਾ।
ਬੂਰੀ ਨਹੀਂ ਅਜੇ ਵੇਚਣੀ।
ਨੂਰਾ ਕਿੰਨੇ ਟਾਈਮ ਦੀ ਗੱਭਣ ਆ?
ਇਹ ਸੰਦੀਪ ਸਿੰਘ ਪੂਰੇ ਅੱਠਾਂ ਦੀ।
8 ਮਹੀਨਿਆਂ ਦੀ ਗੱਭਣ ਆ, ਪਹਿਲਾ ਸੂਆ ਹੀ ਸੂਣਾ ਜੀ ਉਹਨੇ। ਹਾਂ।
ਬਾਹਲੀ ਪੱਕ ਕੇ ਬਣੀ ਆ ਨਾ।
ਪੱਕ ਕੇ ਬਣੀ ਸੰਦੀਪ ਸਿੰਘ, ਏਦਾਂ ਹੀ ਦੇ ਜਿੰਨੀ ਕੁ ਸੇਵਾ ਕਰ ਲਾਂਗੇ।
ਹਾਂ,
ਨਹੀਂ ਦੇਖੋ, ਕਈ ਵੀਰ ਭਰਾ ਆਪਣੇ ਵੀ ਹੈਗੇ ਆ ਕਿ ਜਿਹੜੇ 2 ਸਾਲਾਂ ਦੀਆਂ ਸਵਾਤੀਆਂ ਜਿਨ੍ਹਾਂ ਨੇ।
ਹਾਂ, ਇਹ ਤਾਂ ਹੈਗਾ।
2 ਸਾਲਾਂ ਦੀਆਂ ਸਵਾਈ ਜਾਂਦੀਆਂ, ਦੋਂਦੀਆਂ ਖੀਰੀਆਂ ਹੀ।
ਇਹਦੀ ਫਿਰ ਕੀਮਤ?
60 ਦੀ ਦੇ ਦਈਏ, 55 ਦੀ ਦੇ ਦੇਣੀ।
ਪੰਜ ਹੋਰ, 50 ਦੀ।
ਦੇ ਦਾਂਗੇ ਯਾਰ।
ਜਾਣ ਦੋ। ਚੱਲ।
50 ਦਾ ਛੋੜ ਹੀ ਕਰਨੀ ਜੋ।
ਚਲੋ।
ਹਾਂ, ਚੱਲ ਸਾਰਾ ਸਿਆਲ ਕੋਈ ਦੁੱਧ ਪੀਊ, ਯਾਦ ਕਰੂ।
ਬਿਲਕੁਲ, ਬਿਲਕੁਲ। ਬਸ ਆਹੀ ਆ।
ਆਹੀ, ਆਹੀ ਆ ਜੀ। ਪੰਜ ਨਗ ਆ, ਜਿਹੜੀ ਸੂਈ ਆ ਉਹਨੂੰ ਚੋ ਲੋ, ਜਿਹੜੀ ਗੱਭਣ ਉਹਨੂੰ ਚੈੱਕ ਕਰਾ ਲਓ। ਠੀਕ ਆ ਨਾ ਸੰਦੀਪ ਸਿੰਘ? ਅਸੀਂ ਵਾਰ-ਵਾਰ ਇਹੋ ਰੌਲਾ ਪਾਉਂਦੇ, ਆਪਦੀ ਤਸੱਲੀ ਕਰੋ।
ਬਸ ਜੀ ਬਸ।
ਪਰ ਆ ਮਹੀਂ ਇੱਕ ਨਾ ਵਿਖਾ ਦੇ।
ਨਹੀਂ, ਮਹੀਆਂ ਫਿਰ ਜੋ ਮਰਜ਼ੀ।
ਇੱਧਰ ਵੇ ਆ। ਹਾਂ ਪੁੱਤ, ਇੱਧਰ।
ਮਹੀਆਂ।
ਥਾਪੀ ਨਾ, ਇੱਕ ਦਿਨ ਦਾ ਬੱਚਾ ਲੈ। ਐ ਨਹੀਂ?
ਬਿਲਕੁਲ।
ਇੱਧਰ ਚਵਾਈ ਫੇਰ ਲੱਗੀ ਕਿਹੜਾ ਕਰਮਾਂ ਵਾਲੀ ਨੂੰ।
ਨਾ, ਨਾ ਵੇ।
ਬਾਹਲੀ ਜ਼ਿਆਦੀ ਲੈ। ਏਦਾਂ ਗਾਂ ਨਹੀਂ ਬਹਿਣ ਦਿੰਦੀ।
ਚਲੋ।
ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 88721 73029। ਸਤਿ ਸ੍ਰੀ ਅਕਾਲ ਜੀ।